ਅੱਜ ਦੀ ਕਹਾਣੀ ਛੱਡ ਆਇਆ ਬਾਬਾ। ਪਿੰਡ ਮਾਝੇ ਦਾ ਇੱਕ ਖੂਬਸੂਰਤ ਕੋਨਾ, ਜਿੱਥੇ ਸਵੇਰੇ ਸੂਰਜ ਦੀਆਂ ਕਿਰਨਾਂ ਮਿੱਟੀ ਨੂੰ ਸੋਨੇ ਵਰਗਾ ਚਮਕਾਉਂਦੀਆਂ, ਉੱਥੇ ਹੀ ਇੱਕ ਛੋਟਾ ਜਿਹਾ ਘਰ ਸੀ, ਕੱਚੀ ਢਲਾਂ ਵਾਲਾ, ਪਰ ਮਨਾਂ ਦੀ ਮਹਿਲ। ਘਰ ਵਿੱਚ ਰਹਿੰਦੇ ਸਨ ਬਾਬਾ ਨਾਥਾ ਅਤੇ ਉਹਦਾ ਪੁੱਤ ਚੰਦਨ। ਬਾਬਾ ਨਾਥਾ ਸਿੰਘ ਕਿਸਾਨ ਸੀ, ਧੀਮੀ-ਧੀਮੀ ਗੱਲ ਕਰਨ ਵਾਲਾ, ਚੁੱਪਚਾਪ ਰਹਿਣ ਵਾਲਾ, ਪਰ ਦਿਲੋਂ ਬਹੁਤ ਵੱਡਾ। ਉਹਦੀ ਜ਼ਿੰਦਗੀ ਦੀ ਇੱਕੋ ਖੁਸ਼ੀ ਸੀ, ਚੰਦਨ। ਜਦੋਂ ਚੰਦਨ ਪੰਜ ਸਾਲ ਦਾ ਹੋਇਆ, ਮਾਂ ਚੱਲ ਬੈਠੀ। ਤਦੋਂ ਬਾਬੇ ਨੇ ਮਾਂ ਵੀ ਬਣ ਕੇ ਪਾਲਿਆ। ਚੰਦਨ ਨਿੱਕਾ ਜਿਹਾ ਸੀ, ਪਰ ਚਲਾਕ। ਹਰ ਵੇਲੇ ਪੁੱਛਦਾ, "ਬਾਬਾ, ਮਾਂ ਕਿੱਥੇ ਗਈ?" ਨਾਥਾ ਅੱਖਾਂ ਭਰ ਕੇ ਕਹਿੰਦਾ, "ਪੁੱਤ, ਮਾਂ ਰੱਬ ਦੇ ਕੋਲ ਗਈ, ਉੱਥੇ ਸਾਰੀਆਂ ਮਾਵਾਂ ਹੁੰਦੀਆਂ ਨੇ।" ਸਮਾਂ ਲੰਘਦਾ ਗਿਆ। ਚੰਦਨ ਨੇ ਸਕੂਲ ਪੂਰਾ ਕੀਤਾ, ਕਾਲਜ ਗਿਆ। ਉੱਥੇ ਹੀ ਸ਼ਹਿਰ ਦੇ ਰੰਗ-ਰੂਪ ਨੇ ਉਹਨੂੰ ਆਪਣੀ ਆਗੋਸ਼ ਵਿੱਚ ਲੈ ਲਿਆ। ਨਾਥਾ ਸਿੰਘ ਪਿਛਲੇ ਪਿੰਡ ਵਿੱਚ ਰਿਹਾ। ਹਰ ਸਵੇਰੇ ਪਿੱਠ 'ਚੋਂ ਘੱਟ ਹੋ ਰਹੀ ਸੀ, ਹੱਡੀਆਂ 'ਚ ਵੀ ਹੌਸਲਾ ਲਿਆ ਕੇ ਖੇਤਾਂ ਨੂੰ ਤੱਕਦਾ। ਚੰਦਨ, ਜੋ ਪਹਿਲਾਂ ਹਫ਼ਤੇ 'ਚ ਇੱਕ ਵਾਰ ਫ਼ੋਨ ਕਰਦਾ ਸੀ, ਹੁਣ ਮਹੀਨੇ 'ਚ ਵੀ ਨਹੀਂ ਕਰਦਾ। ਪਰ ਬਾਬਾ ਹਰ ਰੋਜ਼ ਉਹਦੇ ਫ਼ੋਨ ਦੀ ਉਡੀਕ ਕਰਦਾ। ਜਦੋਂ ਕਦੇ ਰਿੰਗ ਵੱਜਦੀ, ਦਿਲ ਉਮੀਦ ਨਾਲ ਭਰ ਜਾਂਦਾ। ਪਰ ਜਦੋਂ ਪਤਾ ਲੱਗਦਾ ਕਿ ਕੋਈ ਹੋਰ ਸੀ, ਉਹ ਆਪਣਾ ਦਰਦ ਘੁੱਟ ਜਾਂਦਾ। ਚੰਦਨ ਹੁਣ ਸ਼ਹਿਰ ਦੇ ਇੱਕ ਪ੍ਰਾਈਵੇਟ ਕੰਪਨੀ 'ਚ ਨੌਕਰੀ ਕਰਦਾ ਸੀ। ਜ਼ਿੰਦਗੀ ਰਫ਼ਤਾਰ 'ਚ ਸੀ। ਉਹ ਅਕਸਰ ਸੋਚਦਾ, ਬਾਬੇ ਨੂੰ ਅਸੀਂ ਬਾਅਦ 'ਚ ਲੈ ਆਵਾਂਗੇ, ਹੁਣੇ ਨਹੀਂ। ਸ਼ਹਿਰ ਦੀ ਹਵਾ ਵੀ ਨਹੀਂ ਸੁੱਟੀ ਜਾਂਦੀ ਉਹਦੇ ਲਈ। ਇੱਕ ਦਿਨ ਬਾਬੇ ਨੇ ਫ਼ੋਨ ਕੀਤਾ, "ਪੁੱਤ, ਦਵਾਈਆਂ ਮੁੱਕ ਗਈਆਂ ਨੇ, ਬਹੁਤ ਕਮਜ਼ੋਰ ਮਹਿਸੂਸ ਕਰ ਰਿਹਾ ਹਾਂ।" ਚੰਦਨ ਨੇ ਕਿਹਾ, "ਹਾਂ ਬਾਬਾ, ਮੈਂ ਆਉਂਦਾ ਹਾਂ, ਕੱਲ੍ਹ ਪੱਕਾ।" ਗੱਲ ਆਉਂਦੀ ਰਹੀ, ਹਫ਼ਤੇ ਲੰਘ ਗਏ, ਫ਼ੋਨ ਨਾ ਆਇਆ, ਨਾ ਹੀ ਚੰਦਨ। ਪਿੰਡ 'ਚ ਇਹ ਗੱਲ ਚੱਲੀ ਕਿ ਨਾਥਾ ਸਿੰਘ ਬਿਮਾਰ ਹੈ ਤੇ ਪੁੱਤ ਆਉਂਦਾ ਨਹੀਂ। ਲੋਕਾਂ ਨੇ ਕਿਹਾ, "ਅੱਜ-ਕੱਲ੍ਹ ਦੇ ਬੱਚੇ ਬਾਬਾ ਮਰ ਜਾਣ ਦੀ ਉਡੀਕ ਕਰਦੇ ਨੇ, ਜਾਇਦਾਦ ਲਈ।" ਨਾਥਾ ਸਿੰਘ ਨੇ ਸੁਣਿਆ, ਪਰ ਕੁਝ ਨਾ ਕਿਹਾ। ਉਸਦੇ ਮਨ 'ਚੋਂ ਇੱਕੋ ਆਵਾਜ਼ ਆਉਂਦੀ, "ਮੈਂ ਤਾਂ ਪਿਆਰ ਦਿੱਤਾ ਸੀ, ਕੀ ਮੇਰੇ ਹਿੱਸੇ 'ਚ ਵੀ ਠੰਢ ਆ ਗਈ? ਕੀ ਚੰਦਨ ਵਾਪਸ ਆਵੇਗਾ? ਕੀ ਨਾਥਾ ਅਖੀਰ ਕਰ ਕੇ ਪੁੱਤ ਨੂੰ ਵੇਖੇਗਾ ਜਾਂ ਨਹੀਂ?"
ਭਾਗ ਦੂਜਾ। ਚਿੱਠੀ ਜੋ ਕਦੇ ਨਾ ਪਹੁੰਚੀ। ਪਿੰਡ ਦੀ ਠੰਡੀ ਸਵੇਰ, ਜਿੱਥੇ ਦੁੱਧ ਵਾਲੀ ਹੌਲੀ-ਹੌਲੀ ਆਵਾਜ਼ਾਂ ਮਾਰਦੀ ਗਲੀ 'ਚ ਲੰਘਦੀ, ਨਾਥਾ ਸਿੰਘ ਇੱਕ ਕੰਬਲ ਵਿੱਚ ਲਪੇਟਿਆ ਹੋਇਆ ਬੇਹੱਦ ਨਜ਼ਾਰਿਆਂ ਨੂੰ ਤੱਕਦਾ ਰਿਹਾ ਸੀ। ਦਰਵਾਜ਼ੇ ਵੱਲ ਅੱਖਾਂ ਲਾਏ ਬੈਠਾ ਸੀ। ਕਦੇ ਸੜਕ ਵੱਲ ਤੱਕਦਾ, ਕਦੇ ਚਿੱਟੀ ਛੱਤ ਵੱਲ ਵੇਖ ਕੇ ਬੈਠੀ ਕਾਂ ਨੂੰ ਤੱਕਦਾ। ਉਹਨੂੰ ਅੰਦਰੋਂ ਅਹਿਸਾਸ ਹੋ ਰਿਹਾ ਸੀ, ਬੱਸ ਹੁਣ ਅਖੀਰ ਦੇ ਪਲ ਨੇ। ਉਹ ਸਾਰੀਆਂ ਜ਼ਿੰਦਗੀ ਦੀਆਂ ਯਾਦਾਂ ਨੂੰ ਇੱਕ-ਇੱਕ ਕਰਕੇ ਸਾਫ਼ ਕਰ ਰਿਹਾ ਸੀ। ਉਹ ਨੇੜੇ ਦੀ ਪੜੋਸੀ ਅੰਤੋ ਨੂੰ ਬੁਲਾਉਂਦਾ, ਕਹਿੰਦਾ, "ਜੇ ਮੈਂ ਨਾ ਰਿਹਾ ਤਾਂ ਇਹ ਚਿੱਠੀ ਚੰਦਨ ਨੂੰ ਦੇਵੀਂ।" ਚਿੱਠੀ ਇੱਕ ਪੁਰਾਣੇ ਕਾਗਜ਼ 'ਤੇ ਲਿਖੀ ਸੀ। ਕਲਮ ਦੀ ਸਿਆਹੀ ਵੀ ਹੌਲੀ-ਹੌਲੀ ਰੂਨੀ ਹੋ ਰਹੀ ਸੀ, ਪਰ ਅੱਖਰਾਂ 'ਚ ਪਿਆਰ ਸੀ, ਦੁੱਖ ਸੀ ਤੇ ਇੱਕ ਬੇਬਸੀ ਸੀ। "ਪਿਆਰੇ ਪੁੱਤ ਚੰਦਨ, ਮੈਂ ਸਿਰਫ਼ ਇਹ ਚਾਹੁੰਦਾ ਸੀ ਕਿ ਇੱਕ ਵਾਰੀ, ਆਖ਼ਰੀ ਵਾਰ ਤੇਰਾ ਚਿਹਰਾ ਵੇਖ ਲਵਾਂ। ਮੈਂ ਜਾਣਦਾ ਹਾਂ, ਸ਼ਹਿਰ ਦੀਆਂ ਚਮਕਾਂ ਨੇ ਤੈਨੂੰ ਮੋਹ ਲਿਆ, ਪਰ ਜਦ ਤੂੰ ਨਿੱਕਾ ਸੀ, ਰਾਤ ਨੂੰ ਮੇਰੀ ਛਾਤੀ 'ਤੇ ਸੌਂਦਾ ਸੀ। ਤੇਰੀ ਹਰ ਚੀਕ, ਹਰ ਰੋਣਾ ਮੇਰੇ ਦਿਲ ਨੂੰ ਹਿਲਾ ਦਿੰਦਾ ਸੀ। ਹੁਣ ਮੇਰੀਆਂ ਅੱਖਾਂ ਥੱਕ ਗਈਆਂ ਨੇ। ਜੇ ਨਾ ਆ ਸਕੇ ਤਾਂ ਚੰਗਾ, ਪਰ ਕਿਸੇ ਦਿਨ ਜਦ ਘਰ ਆਵੀਂ ਤਾਂ ਪਿੱਛੇ ਅੰਗਣੇ 'ਚ ਉਹ ਛੋਟਾ ਜਿਹਾ ਬੂਟਾ ਵੇਖੀਂ, ਉਹ ਤੇਰੀ ਮਾਂ ਨੇ ਲਾਇਆ ਸੀ। ਮੈਂ ਉਹਨਾਂ ਦਿਨਾਂ ਦੀ ਖੁਸ਼ਬੂ ਉਸੇ ਬੂਟੇ 'ਚ ਮਹਿਸੂਸ ਕਰਦਾ ਹਾਂ। ਰੱਬ ਤੈਨੂੰ ਰੱਖੇ, ਤੇਰਾ ਬਾਬਾ।" ਚਿੱਠੀ ਅੰਤੋ ਕੋਲ ਸੀ, ਪਰ ਕਦੇ ਚੰਦਨ ਤੱਕ ਨਾ ਆ ਪਹੁੰਚੀ। ਇੱਕ ਦਿਨ ਚੰਦਨ ਨੂੰ ਕੰਪਨੀ ਤੋਂ ਛੁੱਟੀ ਮਿਲੀ। ਨਾ ਜਾਣਿਓ ਕਿਉਂ ਉਸਦਾ ਦਿਲ ਖਿਝਿਆ। ਉਹਨੇ ਸੋਚਿਆ, ਚੱਲ ਬਾਬੇ ਕੋਲ ਚੱਲੀਏ, ਕਿੰਨੇ ਦਿਨ ਹੋ ਗਏ। ਜਦ ਉਹ ਪਿੰਡ ਆਇਆ, ਰਸਤੇ ਬਦਲ ਚੁੱਕੇ ਸਨ, ਪਿੰਡ ਵੀ ਥੋੜ੍ਹਾ ਬਦਲ ਚੁੱਕੀ ਸੀ, ਪਰ ਨਾਥਾ ਸਿੰਘ ਘਰ ਉਹੀ ਸੀ, ਜੱਜਾ ਹੋਇਆ ਪਰ ਸੁੰਨ। ਜਦ ਉਹ ਦਰਵਾਜ਼ਾ ਖੋਲ੍ਹਿਆ, ਅੰਤੋ ਮਿਲੀ। ਉਸਨੇ ਨਜ਼ਰ ਝੁਕਾ ਕੇ ਕਿਹਾ, "ਤੂੰ ਆ ਗਿਆ ਪੁੱਤ, ਪਰ ਬਾਬਾ ਤਾਂ ਤੈਨੂੰ ਛੱਡ ਗਿਆ।" ਚੰਦਨ ਦੇ ਪੈਰ ਹੇਠੋਂ ਧਰਤੀ ਖਿਸਕ ਗਈ।
ਉਹ ਜਿੱਥੇ ਖੜ੍ਹਾ ਸੀ, ਉੱਥੇ ਹੀ ਬੈਠ ਗਿਆ। ਉਹਨੇ ਸਿਰ ਮੱਥੇ ਨਾਲ ਲਾ ਲਿਆ ਤੇ ਰੋ ਪਿਆ, ਬਿਨਾਂ ਹਵਾਈ ਜਿਹੇ ਸ਼ਬਦਾਂ ਦੇ। ਅੰਤ ਉਹਨੇ ਚਿੱਠੀ ਦੇ ਦਿੱਤੀ। ਉਹਨੇ ਪੜ੍ਹੀ ਤੇ ਹਰ ਲਫ਼ਜ਼ ਨਾਲ ਉਹ ਬਾਬੇ ਦੀ ਉਡੀਕ, ਉਹਦੀ ਟਕਸਾਲੀ ਪਿਆਰ ਭਰੀ ਬੋਲੀ ਨੂੰ ਮਹਿਸੂਸ ਕਰ ਰਿਹਾ ਸੀ। ਬਾਬੇ ਦੀ ਮਾਂ ਦੀ ਲਾਈ ਹੋਈ ਚੰਬਾ ਦੀ ਬੂਟੀ ਅਜੇ ਵੀ ਉੱਥੇ ਸੀ। ਉਸਨੇ ਹੌਲੀ-ਹੌਲੀ ਉਸ ਦੀ ਪੱਤੀਆਂ ਨੂੰ ਹੱਥੀਂ ਫੜਿਆ ਤੇ ਆਖਿਆ, "ਮਾਫ਼ ਕਰੀਂ ਬਾਬਾ, ਮੈਨੂੰ ਸਵੇਰੇ ਜ਼ਿਆਦਾ ਪਿਆਰ ਲੱਗਣ ਲੱਗੀ ਸੀ, ਪਰ ਤੁਸੀਂ ਤਾਂ ਮੇਰੀ ਸਾਰੀ ਦੁਨੀਆ ਸੀ।" ਚੰਦਨ ਨੇ ਰਾਤ ਨੂੰ ਘਰ ਵਿੱਚ ਪਾਵ ਰੱਖਿਆ, ਪਰ ਘਰ ਘਰ ਨਹੀਂ ਲੱਗਿਆ। ਦਰਦ ਤੇ ਖਾਮੋਸ਼ੀ ਹਰੇਕ ਕੰਧ 'ਤੇ ਲਟਕ ਰਹੀ ਸੀ। ਉਹਨੇ ਬਾਬੇ ਦਾ ਪੁਰਾਣਾ ਰਜਾਈ ਵਾਲਾ ਬਿਸਤਰਾ ਖੋਲ੍ਹਿਆ, ਉਸੇ ਥਾਂ ਲੇਟ ਗਿਆ ਜਿੱਥੇ ਕਦੇ ਬਾਬਾ ਸੁੱਤਦਾ ਸੀ। ਉਹਨਾਂ ਰਾਤ ਉੱਥੇ ਉਹਨੇ ਅੱਖ ਨਹੀਂ ਲਾਈ। ਕਦੇ ਚਿੱਠੀ ਨੂੰ ਪੜ੍ਹਦਾ, ਕਦੇ ਉਹਦੀ ਮਾਂ ਦੀਆਂ ਪੁਰਾਣੀਆਂ ਤਸਵੀਰਾਂ ਵੇਖਦਾ। ਦਿਲ ਵਿੱਚੋਂ ਇੱਕ ਗੱਲ ਉੱਭਰਦੀ ਸੀ, ਮੈਂ ਬਾਬੇ ਨੂੰ ਨਹੀਂ ਸਮਝਿਆ, ਜਿੰਨਾ ਉਹ ਮੈਨੂੰ ਸਮਝਿਆ ਸੀ। ਸਵੇਰ ਹੋਈ। ਚੰਦਨ ਨੇ ਆਪਣੇ ਦਿਲ 'ਤੇ ਪੱਥਰ ਰੱਖ ਕੇ ਕੱਚੀ ਢੱਲਾਂ ਵਾਲੇ ਘਰ ਦੇ ਆਂਗਣ ਵਿੱਚ ਬੈਠ ਬਾਬੇ ਦੀ ਚੋਣੀ ਹੋਈ ਮਿੱਟੀ ਨੂੰ ਹੱਥ ਲਾਇਆ। ਉਹਨੇ ਕਿਹਾ, "ਮੈਂ ਘਰ ਵੇਖਣ ਨਹੀਂ, ਰਹਿਣ ਆਇਆ ਹਾਂ।" ਅਗਲੇ ਦਿਨ ਅਗਲੇ ਦਿਨਾਂ 'ਚ ਚੰਦਨ ਨੇ ਸ਼ਹਿਰ ਵਾਲੀ ਨੌਕਰੀ ਛੱਡ ਦਿੱਤੀ। ਪਿੰਡ ਆ ਕੇ ਉਹਨੇ ਬਾਬੇ ਦੀ ਵਿੱਢੀ ਹੋਈ ਧਰਤੀ ਨੂੰ ਫੇਰੋਂ ਮੱਥਾ ਟੇਕਿਆ। ਉਹੀ ਖੇਤ, ਉਹੀ ਪਾਣੀ ਦੀ ਛਿੱਲ, ਪਰ ਹੁਣ ਚੰਦਨ ਲਈ ਇਹ ਰੱਬ ਦੀ ਰਜ਼ਾ ਬਣ ਗਈ। ਉਹਨੇ ਪਿੰਡ 'ਚ ਛੋਟੀ ਜਿਹੀ ਲਾਇਬ੍ਰੇਰੀ ਬਣਾਈ, ਨਾਥਾ ਸਿੰਘ ਯਾਦਗਾਰੀ ਲਾਇਬ੍ਰੇਰੀ। ਹਰ ਇੱਕ ਕਿਤਾਬ ਦੇ ਅੰਦਰ ਬਾਬੇ ਦੇ ਚਿੱਠੀ ਵਾਲੇ ਸ਼ਬਦਾਂ ਦੀ ਕਾਪੀ ਸੀ। ਇੱਕ ਵਾਰੀ ਆਈਂ ਤਾਂ ਤੂੰ ਚੁੱਪ ਵੀ ਮੇਰੀਆਂ ਦੁਆਵਾਂ ਸੁਣੀ ਜਾ ਸਕੀਆਂ ਨੇ। ਅੰਤ। ਸਾਲਾਂ ਬਾਅਦ ਚੰਦਨ ਇੱਕ ਪਿੰਡ ਦੇ ਮੇਲੇ ਵਿੱਚ ਬੱਚਿਆਂ ਨੂੰ ਕਹਾਣੀਆਂ ਸੁਣਾ ਰਿਹਾ ਸੀ। ਕਿਸੇ ਨੇ ਕਿਸੇ ਬੱਚੇ ਨੇ ਪੁੱਛਿਆ, "ਤੁਸੀਂ ਆਪਣੇ ਪਿਓ ਨੂੰ ਕਦੋਂ ਦੇਖਿਆ ਸੀ ਆਖ਼ਰੀ ਵਾਰ?" ਚੰਦਨ ਨੇ ਹੌਲੀ-ਹੌਲੀ ਮੁਸਕਰਾ ਕੇ ਆਖਿਆ, "ਜਦ ਉਹ ਮਰ ਗਿਆ ਸੀ, ਪਰ ਮੇਰੀ ਅੱਖਾਂ ਵਿੱਚ ਜ਼ਿੰਦਗੀ ਪਾ ਗਿਆ ਸੀ।" ਕਹਾਣੀ ਦਾ ਪੈਰ ਛੱਡ ਆਇਆ ਬਾਬਾ ਇੱਕ ਅਜਿਹੀ ਕਹਾਣੀ ਜੋ ਸਾਨੂੰ ਇਹ ਯਾਦ ਦਿਵਾਉਂਦੀ।
ਹੈ ਕਿ ਮਾਵਾਂ ਪਿਓ ਮਾਵਾਂ ਪਿਓ ਦੀ ਉਡੀਕ ਕਦੇ ਨਹੀਂ ਮੁੱਕਦੀ। ਬੱਚਿਆਂ ਨੂੰ ਜ਼ਿੰਦਗੀ ਦੀ ਰਫ਼ਤਾਰ ਵਿੱਚ ਰਿਸ਼ਤਿਆਂ ਨੂੰ ਨਾ ਭੁੱਲਣਾ ਚਾਹੀਦਾ। ਸਮਾਂ ਲੰਘ ਜਾਂਦਾ ਹੈ, ਪਰ ਪਛਤਾਵਾ ਕਦੇ ਨਹੀਂ ਲੰਘਦਾ। ਸਮਾਂ ਲੰਘ ਜਾਂਦਾ ਹੈ, ਪਰ ਪਛਤਾਵਾ ਕਦੇ ਨਹੀਂ ਲੰਘਦਾ।